Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਪੰਥਕ ਹਲਕਿਆਂ ਦੇ ਵਿੱਚ ਅਤੇ ਸਿੱਖ ਸਮਾਜ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਮੰਥਨ ਚੱਲ ਰਿਹਾ ਹੈ, ਉਹ ਮੰਥਨ ਹੁਣ ਆਪਣੇ ਸਿਖਰ ਵੱਲ ਵਧ ਰਿਹਾ ਹੈ ਤੇ ਉਸ ਦੇ ਕੀ ਨਤੀਜੇ ਸਾਹਮਣੇ ਆਉਂਦੇ ਆ ਤੇ ਪੰਥਕ ਸਫਾਂ ਦੇ ਵਿੱਚ ਤੇ ਸਿੱਖ ਸਮਾਜ ਦੇ ਵਿੱਚ ਕੀ ਨਵੀਆਂ ਦਿਸ਼ਾਵਾਂ ਤੇ ਨਵੀਂ ਦਿਸ਼ਾ ਜਿਹੜੀ ਹੈ ਉਹ ਬਣਦੀ ਹੈ, ਇਸ ਦੇ ਜਿਹੜੇ ਪ੍ਰਮਾਣ ਹੈ ਹੋਲਾ ਮਹੱਲਾ ਦੇ ਉੱਤੇ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ ਵੱਲੋਂ ਬੁਲਾਏ ਗਏ ਪੰਥਕ ਇਕੱਤਰਤਾ ਵਿੱਚ ਪਾਸ ਕੀਤੇ ਗਏ 6 ਮਤੇ, ਜਿਨ੍ਹਾਂ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜੀਆਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਦੀਆਂ ਤਖਤ ਕੇਸਗੜ੍ਹ ਸਾਹਿਬ ਤੇ ਤਖਤ ਦਮਦਮਾ ਸਾਹਿਬ ਲਈ ਨਿਯੁਕਤੀਆਂ ਕੀਤੀਆਂ ਗਈਆਂ, ਉਹ ਰੱਦ ਕੀਤੀਆਂ ਜਾਣ ਤੇ ਉਹਨਾਂ ਦੀ ਥਾਂ ਦੇ ਉੱਤੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਗਿਆਨੀ ਹਰਪ੍ਰੀਤ ਸਿੰਘ ਨੂੰ ਬਹਾਲ ਕੀਤਾ ਜਾਵੇ। ਇੱਕ ਦੂਸਰਾ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹੀ ਹੈ ਕਿ ਉਹ ਆਪਣੀ 17 ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਬਕਾਇਦਾ ਜਿਹੜੀ ਹੈ ਇਸ ਮੀਟਿੰਗ ਤੋਂ ਪਹਿਲਾਂ ਇਹ ਜਿਹੜੀ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰਨ ਦੀ ਜਿਹੜੀ ਹੈ ਅਮਲ ਹੈ ਉਸ ਨੂੰ ਸ਼ੁਰੂ ਕਰੇ ਔਰ 28 ਦੀ ਜਿਹੜੀ ਬਜਟ ਇਜਲਾਸ ਮੀਟਿੰਗ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ, ਉਸ ਦੇ ਲਈ ਉਹਨਾਂ ਨੇ ਸੰਗਤਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਉਸ ਦਿਨ ਉੱਥੇ ਪਹੁੰਚਣ। ਇਸ ਦੇ ਨਾਲ ਹੀ ਜਿਹੜਾ ਦੂਸਰੀ ਘਟਨਾ ਜੁੜੀ ਹੋਈ ਹੈ, ਜਿਹੜੀ ਕਿ 2 ਦਸੰਬਰ ਦੇ ਹੁਕਮਨਾਮੇ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਬਕਾਇਦਾ ਜਿਹੜਾ ਅਕਾਲ ਤਖਤ ਦੇ ਵੱਲੋਂ ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਉਸ ਦੇ 2 ਮੈਂਬਰ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪ੍ਰੋਫੈਸਰ ਬਡੂੰਗਰ ਅਸਤੀਫਾ ਦੇ ਚੁੱਕੇ ਆ, ਪਰ 5 ਮੈਂਬਰਾਂ ਨੇ ਇਹ ਗੱਲ ਅਨਾਉਂਸ ਕੀਤੀ ਹੈ, ਐਲਾਨ ਕੀਤਾ ਕਿ ਉਹ 18 ਤਰੀਕ ਤੋਂ ਬਕਾਇਦਾ ਅਕਾਲ ਤਖਤ ਦੇ ਹੁਕਮ ਮੁਤਾਬਕ ਜਿਹੜੀ ਹੈ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਨਗੇ। ਉਹਨਾਂ ਨੇ ਉਸ ਲਈ ਆਪਣੀਆਂ ਤਿਆਰੀਆਂ ਕਰ ਲਈਆਂ, ਕਾਪੀਆਂ ਜਿਹੜੀਆਂ ਭਰਤੀ ਦੀਆਂ ਉਹ ਛਪਾ ਲਈਆਂ ਔਰ ਨਾਲ ਦੀ ਨਾਲ ਉਹਨਾਂ ਨੇ ਸਿੱਖ ਸੰਪਰਦਾਵਾਂ, ਸਿੱਖ ਸਮਾਜ, ਪੰਥਕ ਹਲਕਿਆਂ, ਅਕਾਲੀ ਸੋਚ ਵਾਲੇ ਲੋਕਾਂ, ਅਕਾਲੀ ਹਿਤੈਸ਼ੀ ਲੋਕਾਂ ਨੂੰ ਸੱਦਾ ਦਿੱਤਾ ਹੈ ਕਿ ਉਹ 18 ਮਾਰਚ ਨੂੰ ਅਕਾਲ ਤਖਤ ਤੇ ਪਹੁੰਚਣ, ਜਦੋਂ ਭਰਤੀ ਦੀ ਸ਼ੁਰੂਆਤ ਕੀਤੀ ਜਾਣੀ ਹੈ। ਸੋ ਇਹ ਜਿਹੜੀਆਂ ਸਾਰੀਆਂ ਘਟਨਾਵਾਂ ਵਾਪਰੀਆਂ, ਇਹ ਇਸ ਗੱਲ ਦਾ ਸੰਕੇਤ ਦਿੰਦੀਆਂ ਕਿ ਪੰਥਕ ਖੇਤਰ ਦੇ ਵਿੱਚ ਤੇ ਸਿੱਖ ਸਮਾਜ ਦੇ ਵਿੱਚ ਕੀ ਨਵਾਂ ਹੋਣ ਜਾ ਰਿਹਾ ਹੈ ਤੇ ਉਸ ਦੀ ਕੀ ਦਿਸ਼ਾ ਬਣਦੀ ਹੈ, ਇਸ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ JASPAL SINGH SIDHU, senior ਪੱਤਰਕਾਰ, ਜਿਨ੍ਹਾਂ ਦਾ ਕਿ ਸਿੱਖ ਰਾਜਨੀਤੀ ਬਾਰੇ ਡੂੰਘਾ ਅਧਿਐਨ ਹੈ ਤੇ ਉਹਨਾਂ ਦੀ ਇੱਕ ਆਪਣੀ ਰਾਏ ਹੈ ਜੋ ਕੁਝ ਵੀ ਸਿੱਖ ਸਮਾਜ ਦੇ ਅੰਦਰ, ਪੰਥਕ ਹਲਕਿਆਂ ਦੇ ਅੰਦਰ ਹੁਣ ਤੱਕ ਵਾਪਰਿਆ ਤੇ ਜੋ ਕੁਝ ਨਤੀਜੇ ਸਾਹਮਣੇ ਆਏ ਆ, ਉਹਨਾਂ ਬਾਰੇ ਉਹਨਾਂ ਦਾ ਇੱਕ ਆਪਣਾ ਨਜ਼ਰੀਆ। ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਮੌਜੂਦਾ ਪਰਿਸਥਿਤੀਆਂ ਵਿੱਚ ਸਿੱਖ ਪੰਥ ਤੇ ਅਕਾਲੀ ਰਾਜਨੀਤੀ ਤੇ ਸਿੱਖ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਆ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਪੰਥਕ ਇਕੱਠ ਹੋਇਆ ਅਨੰਦਪੁਰ ਸਾਹਿਬ 'ਚ, ਭਰਤੀ ਕਮੇਟੀ ਨੇ ਆਪਣਾ ਕੰਮ ਸ਼ੁਰੂ ਕਰਨ ਦਾ ਬਕਾਇਦਾ ਜਿਹੜਾ ਪ੍ਰੋਗਰਾਮ ਲੀਕ ਲਿਆ, ਇਹ ਸਾਰੀ ਸਥਿਤੀ ਦੇ ਵਿੱਚ ਕੀ ਤੁਸੀਂ ਦੇਖ ਰਹੇ ਹੋ ਅਕਾਲੀ ਰਾਜਨੀਤੀ 'ਚ ਅੱਗੇ ਕੀ ਹੋਣ ਜਾ ਰਿਹਾ ਤੇ ਸਿੱਖ ਰਾਜਨੀਤੀ ਕਿੱਧਰ ਨੂੰ ਜਾ ਰਹੀ?
ਤੁਸੀਂ ਪਹਿਲੀ ਗੱਲ ਤਾਂ ਇਹ ਦੇਖੋ ਵੀ ਸਤੰਬਰ, ਪਿਛਲੇ ਸਾਲ ਸਤੰਬਰ ਦਾ ਇਹ ਸਾਰਾ ਮੰਥਨ ਚੱਲ ਰਿਹਾ ਜਿਹਦੇ ਵਿੱਚ ਅਕਾਲ ਤਖਤ ਸ਼ਾਮਲ ਹੈ। ਅਕਾਲੀ ਦਲ ਦੇ ਬਾਰੇ ਕਿਸ ਤਰ੍ਹਾਂ ਹੋਵੇ, ਕੀ ਹੋਵੇ, ਜਾਂ ਅਕਾਲੀ ਦਲ ਬਾਰੇ ਜੋ ਉੱਥੇ ਉਦੋਂ ਸ਼ਿਕਾਇਤ ਕਰਕੇ ਆਏ, ਸਾਰੇ ਕੰਪਲੇਂਟ ਕਰਕੇ ਆਏ, ਜਿਹਦੇ ਰਾਹੀਂ ਉਹਨਾਂ ਨੇ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਨੂੰ। ਉਦੋਂ ਤੋਂ ਐਕਟੀਵਿਟੀ ਚੱਲੀ ਹੈ ਤੇ ਫਿਰ 2 ਦਸੰਬਰ ਦਾ ਉਹ ਕਾਫੀ ਜ਼ਿਆਦਾ ਕਸ਼ਮਕਸ਼ ਤੋਂ ਬਾਅਦ 2 ਦਸੰਬਰ ਦਾ ਜਿਹੜਾ ਹੁਕਮਨਾਮਾ ਆਇਆ, ਉਹ ਵੀ ਆਪਣੇ ਆਪ ਵਿੱਚ ਕਾਫੀ ਇਸ ਕਿਸਮ ਦਾ ਸੀ, ਸਖਤ ਨਹੀਂ ਸੀ ਜਿਹੜੇ ਕੁਝ ਬੰਦੇ ਕਹਿੰਦੇ ਆ, ਪਰ ਇੱਕ ਠੀਕ ਲਾਈਨ ਤੇ ਕਾਫੀ ਹੱਦ ਲਾਈਨ ਠੀਕ ਸੀਗੀ ਜਿਹੜੀ ਪੋਲੀਟੀਕਲ, ਜਿਹਦੇ ਤੇ ਉਹਨਾਂ ਨੇ ਅਕਾਲੀ ਦਲ ਦੀ ਪੋਲਿਟਿਕਸ ਨੂੰ 78 ਤੋਂ ਰੱਦ ਕੀਤਾ ਸੀ ਤੇ ਹੋਰ ਵੀ ਐਂਟੀ ਪੰਥਕ ਜਿਹੜੀਆਂ ਐਕਟੀਵਿਟੀਆਂ ਰਹੀਆਂ ਇਹਨਾਂ ਦੀਆਂ ਅਕਾਲੀ ਦਲ ਦੀਆਂ, ਉਹਨਾਂ ਨੂੰ ਬਿਲਕੁਲ ਨੰਗਾ ਕੀਤਾ ਸੀ। ਤੇ ਇਹ ਲੱਗਦਾ ਸੀ ਵੀ ਹੁਣ ਸਹੀ ਕ੍ਰਿਟੀਕ ਹੈ ਉਹਦਾ ਤੇ ਸਹੀ ਉਹਦਾ ਜਿਹੜਾ ਇੱਕ ਫੈਸਲਾ ਉਹਦੇ ਤੇ ਕਰਤਾ, ਖਾਸ ਨੁਕਤਾਚੀਨੀ ਦਾ ਖਾਸ ਇੱਕ ਕਰਤੀ ਹੈ, ਇਹਦੇ ਚੋਂ ਹੁਣ ਅੱਗੇ ਅਕਾਲੀ ਦਲ ਸਹੀ ਤੁਰੂਗਾ। ਪਰ ਅਕਾਲੀ ਦਲ ਨੂੰ ਸ਼ਾਇਦ ਅਕਾਲੀ ਦਲ ਦੇ ਲੀਡਰਾਂ ਨੂੰ ਜਾਂ ਸੁਖਬੀਰ ਬਾਦਲ ਦੇ ਆਲੇ ਦੁਆਲੇ ਦੀ ਜਿਹੜੀ ਕੋਟਰੀ ਹੈ, ਖਾਸ ਕਰਕੇ ਜਿਹਦੇ ਚ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਕਈ ਇਹੋ ਜਿਹੇ ਹੋਰ ਵੀ ਹੈ ਜਿਹੜੇ ਤਿੰਨ ਚਾਰ ਬੰਦੇ, ਲੱਗਦਾ ਨਹੀਂ ਵੀ ਉਹਨਾਂ ਨੂੰ ਇਹ ਗੱਲ ਸਿੱਖ ਪਰੰਪਰਾ ਦੀ ਕੋਈ ਡੂੰਘੀ ਸਮਝ ਸੀ ਜਾਂ ਨਹੀਂ, ਜਿਹੜੇ ਕਿ ਹਰ ਵਾਰ ਫਸਦੇ ਹੀ ਤੁਰੇ ਗਏ, ਫਸਦੇ ਤੁਰੇ ਗਏ। ਤੇ ਸ਼ਾਰਟ ਵਿੱਚ ਅਸੀਂ ਕਹੀਏ ਵੀ ਪਹਿਲਾਂ ਗਿਆਨੀ ਹਰਪ੍ਰੀਤ ਨੂੰ ਟਾਰਗੇਟ ਕੀਤਾ, ਫਿਰ ਹਰਪ੍ਰੀਤ ਤੋਂ ਬਾਅਦ ਕਮੇਟੀ ਨੂੰ ਟਾਰਗੇਟ ਕੀਤਾ ਜਿਹੜੀ ਨੇ ਰਿਕਰੂਟਮੈਂਟ ਮੋਨੀਟਰਿੰਗ ਕਮੇਟੀ ਸੀ। ਉਸ ਤੋਂ ਬਾਅਦ ਤੀਜੀ ਵਾਰੀ ਫਿਰ ਉਸ ਤੋਂ ਬਿਲਕੁਲ ਹੀ ਮੈਂਬਰਸ਼ਿਪ ਕਰਕੇ ਤੇ ਅਸੀਂ ਉਸ ਤੋਂ ਫਿਰ ਮੁੜ ਕੇ ਰਹਿੰਦੇ ਖਹਿੰਦੇ ਉਹਨਾਂ ਨੇ ਜਥੇਦਾਰ ਪਹਿਲਾਂ ਇੱਕ ਲਾਹਿਆ ਤੇ ਮੁੜ ਕੇ ਤਿੰਨੇ ਹੀ ਲਾਹ ਤੇ ਜਿਹੜੇ ਜਿਹੜੇ 2 ਦਸੰਬਰ ਦੇ ਫੈਸਲੇ ਦੇ ਅਕਾਲ ਤਖਤ ਤੋਂ ਆਏ ਦੇ ਸੂਤਰਧਾਰ ਸੀ, ਉਹ ਤਿੰਨੇ ਹੀ ਲਾਹ ਤੇ। ਇਹ ਲੱਗਦਾ ਸੀ ਵੀ ਇਹ ਫਸਦੇ ਤੁਰੇ ਜਾ ਰਹੇ ਆ ਹਰ ਗੱਲ ਦੇ ਵਿੱਚ। ਜਿਵੇਂ ਜਿਉਂ-ਜਿਉਂ ਉਹ ਸਾਰਾ ਐਕਸ਼ਨ ਕਰਦੇ ਰਹੇ, ਪੁਰਾਣੀ ਸੱਤਾ ਦੇ ਲੋਰ ਵਿੱਚ, ਜਿਹੜੀ ਪੁਰਾਣੀ ਉਹਨਾਂ ਦੇ ਕੋਲੇ ਸੱਤਾ ਹੁੰਦੀ ਸੀ ਅਕਾਲੀ ਦਲ ਕੋਲੇ, ਤੇ ਤਿਉਂ-ਤਿਉਂ ਇਹ ਫਸਦੇ ਗਏ, ਤਿਉਂ-ਤਿਉਂ ਜਿਹੜਾ ਸਿੱਖ ਹੈ, ਸਿੱਖ ਜਗਤ ਸੀ, ਉਹ ਇਹਨਾਂ ਦੇ ਵਿਰੋਧ ਵਿੱਚ ਖੜਾ ਹੁੰਦਾ ਗਿਆ ਔਰ ਅਕਾਲ ਤਖਤ ਦੀ ਸੁਪਰਮੇਸੀ ਦੇ ਹੱਕ ਵਿੱਚੋਂ ਜ਼ਿਆਦਾ ਹੋਰ ਬੁਲੰਦ ਹੋਇਆ, ਜਿਹੜੀ ਕਿ ਪਹਿਲਾਂ ਬਹੁਤੀ ਉਮੀਦ ਨਹੀਂ ਸੀ ਕੀਤੀ ਜਾਂਦੀ। ਐਂ ਲੱਗਦਾ ਸੀ ਵੀ ਜਿਸ ਤਰੀਕੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਅੱਗੇ ਜਥੇਦਾਰ ਬਦਲੇ ਸੀਗੇ, ਵੀ ਸ਼ਾਇਦ ਉਹੀ ਗੱਲ ਚੱਲ ਪਏ ਹੁਣ ਵੀ। ਤੇ ਪਰ ਲੋਕ ਬਹੁਤ ਤਗੜੇ ਤਰੀਕੇ ਨਾਲ ਖੜੇ ਹੋਏ ਸਿੱਖ ਜਗਤ ਚੋਂ। ਤੇ ਹੁਣ ਜਿਹੜੀ ਸਿਚੁਏਸ਼ਨ ਨਵੀਂ ਲੇਟੈਸਟ ਆਈ ਹੈ, ਹੁਣ ਇਹਦੇ ਚ ਬਿਲਕੁਲ ਸਪਸ਼ਟ ਲੱਗਣ ਲੱਗ ਗਿਆ ਵੀ ਇਹਦੇ ਵਿੱਚ ਵੀ ਇਹ ਧੜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਜਿਹਦੇ ਤੇ ਕਬਜ਼ਾ ਰੱਖਣਾ ਚਾਹੁੰਦੇ ਸੀ, ਉਹ ਹੁਣ ਥੱਲੇ ਜਾਊ। ਦੂਜੇ ਧੜੇ ਦੀ ਪੋਸਿਬਿਲਿਟੀ ਚੰਗੀ ਬਣ ਗਈ ਜੇ ਉਹ 18 ਤੋਂ ਆਪਦੀ ਉਹ ਜਿਹੜੀ ਮੀਟਿੰਗ ਹੈ ਜਿਹੜੀ ਅਕਾਲ ਤਖਤ ਦੇ ਮੁਤਾਬਕ ਆਪਣੀ ਮੈਂਬਰਸ਼ਿਪ ਹੈ ਜਿਹੜੀ ਉਹ ਸ਼ੁਰੂ ਕਰ ਦੇਣਗੇ।
ਭਰਤੀ ਮੁਹਿੰਮ।
ਤੇ ਉਹ ਮੈਂਬਰਸ਼ਿਪ ਵੀ ਉਹਨਾਂ ਨੇ ਇਕੱਲੇ ਆਪ ਬੈਠ ਕੇ ਨਹੀਂ ਕੀਤੀ ਪੰਜ ਮੈਂਬਰਾਂ ਨੇ, ਉਹਨਾਂ ਨੇ ਸਾਰੇ ਜਥੇਬੰਦੀਆਂ ਨੂੰ ਸੱਦ ਕੇ ਇਹਨੂੰ ਬਰੋਡ ਬੇਸ ਸਿੱਖਾਂ ਦੇ ਇੱਕ ਬਰੋਡ ਬੇਸ ਸਾਰੀ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਪਣੇ ਆਪ ਵਿੱਚ ਕਾਫੀ ਤਕੜਾ ਇਹ ਸਟੈਪ ਹੈ। ਇਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਵੀ ਬੜਾ ਪੋਜ਼ਿਟਿਵਲੀ ਉਸ ਹਵਾ ਨੂੰ ਦੇਖ ਗਿਆ, ਤੇ ਜਾਂ ਤਾਂ ਅੰਮ੍ਰਿਤਸਰ ਇਲਾਕੇ 'ਚ ਰਹਿੰਦਾ ਕਰਕੇ ਸਾਰਾ ਦੇਖ ਲਿਆ, ਉਹਨੂੰ ਪਤਾ ਲੱਗ ਗਿਆ ਕਿੱਧਰ ਨੂੰ ਹਵਾ ਦਾ ਰੁਖ ਜਾਂਦਾ, ਉਹਨੇ ਠੀਕ ਪੋਜ਼ਿਟਿਵ ਸਟੈਪ ਲਿਆ। ਉਹ ਏਕਤਾ, ਭਾਵੇਂ ਏਕਤਾ ਦਾ ਨਾਂ ਲਿਆ, ਪਰ ਅਸਲ ਵਿੱਚ ਇਹ ਹੈ ਵੀ ਹੁਣ ਉਹ ਇਹ ਮਜ਼ਬੂਤ ਹੋ ਜੂ ਤੇ ਹੋ ਸਕਦਾ ਵੀ ਉਹੀ ਇੱਕ ਲੀਡਰ ਦੇ ਲੈਵਲ ਤੇ, ਪਹਿਲਾਂ ਵੀ ਵੱਡਾ ਲੀਡਰ ਸੀ ਅਕਾਲੀ ਦਲ ਚੋਂ, ਪਰ ਹੁਣ ਉਹ ਜ਼ਿਆਦਾ ਵੱਡਾ ਲੀਡਰ ਬਣ ਸਕਦਾ ਹੈ ਸਾਰੇ ਪ੍ਰੋਸੈਸ ਦੇ ਵਿੱਚੋਂ, ਕਿਉਂਕਿ ਉਸ ਨੇ ਪਹਿਲਾਂ ਹੀ ਏਕਤਾ ਦਾ ਨਾਂ ਲਿਆ ਵੀ ਆਪਾਂ ਮੁੜ ਇਕੱਠੇ ਹੋ ਜਾਈਏ। ਤੋ ਇਹ ਲੱਗਦਾ ਇਹ ਸਾਰੇ ਦੌਰ ਦੇ ਵਿੱਚੋਂ ਇੱਕ ਗੱਲ ਕਲੀਅਰ ਹੋ ਗਈ ਵੀ ਅਕਾਲ ਤਖਤ ਜਿਸ ਤਰੀਕੇ ਨਾਲ ਲੱਗਦਾ ਸੀ ਕਨਸੈਪਟ ਲੈਵਲ ਤੇ ਲੋਕਾਂ 'ਚ, ਸਿੱਖਾਂ 'ਚ ਚੇਤਨਤਾ ਲੈਵਲ ਤੇ ਬਹੁਤ ਥੱਲੇ ਆ ਗਿਆ, ਉਹਦੀ ਹੋਰ ਮਜ਼ਬੂਤੀ ਹੋਈ ਹੈ ਸਿਧਾਂਤਕ ਪੱਧਰ ਤੇ, ਫਲਸਫੇ ਦੇ ਪੱਧਰ ਤੇ। ਇੱਕ ਤਾਂ ਇਹ ਇਹਦੇ ਚੋਂ ਨਿਕਲਿਆ। ਦੂਜਾ, ਅਕਾਲੀ ਦਲ ਦੇ ਵਿੱਚ ਇਹ ਗੱਲ ਅਕਾਲੀ ਦਲ ਨੂੰ ਬਹੁਤ ਭੁਲੇਖਾ ਪੈ ਗਿਆ ਵੀ ਜਿੰਨਾ ਕੁ ਇਹ ਸਿੱਖ ਮਾਸਜ਼ ਨੂੰ ਜਾਂ ਸਿੱਖ ਪੰਥਕ ਵੋਟ ਨੂੰ ਜਾਂ ਪੰਥਕ ਖੇਤਰ ਨੂੰ ਆਪਦੇ ਨਾਲ ਰੱਖ ਸਕਦਾ ਸੀਗਾ, ਉਹ ਐਡਾ ਉਸ ਨੂੰ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਉਹ ਕੋਈ ਐਡਾ ਵੱਡਾ ਨਹੀਂ ਹੈ ਜਿਹੜਾ, ਵੇਖੋ ਸਿਧਾਂਤਕ ਲੈਵਲ ਤੇ ਤਾਂ ਸਿੱਖ ਜਿਹੜੇ ਕਦੇ ਸਿੱਖਾਂ ਨੂੰ ਅਕਾਲੀ ਦਲ ਨੂੰ ਵੋਟ ਵੀ ਨਹੀਂ ਪਾਉਂਦੇ, ਉਹ ਵੀ ਅਕਾਲ ਤਖਤ ਨਾਲ ਜੁੜੇ ਹੋਏ ਆ, ਕਦੇ ਸਪੋਰਟ ਨਹੀਂ ਕਰਦੇ, ਇਹਦਾ ਵਿਰੋਧ ਕਰਦੇ ਆ ਹਮੇਸ਼ਾ, ਪਰ ਅਕਾਲ ਤਖਤ ਦੇ ਕਨਸੈਪਟ ਨਾਲ ਤਾਂ ਜੁੜੇ ਹੋਏ ਆ। ਇਹ ਸਮਝਣਾ ਚਾਹੀਦਾ ਸੀ ਉਹਨਾਂ ਨੂੰ ਵੀ ਇੱਕ ਵੋਟ ਬੈਂਕ ਦੀ ਇਕੱਲੀ ਵੋਟ ਬੈਂਕ ਦੀ ਪਾਲਿਸੀ ਚੱਲਦੀ।
ਉਹੀ ਕਾਰਨ ਸੀ ਸਿੱਧੂ ਸਾਹਿਬ ਕਿ ਗਿਆਨੀ ਜੈਲ ਸਿੰਘ ਵੀ ਅਕਾਲ ਤਖਤ ਤੇ ਪੇਸ਼ ਹੋਏ, ਬੂਟਾ ਸਿੰਘ ਵੀ ਅਕਾਲ ਤਖਤ ਤੇ ਪੇਸ਼ ਹੋਏ।
ਹੁਣ ਜਿਵੇਂ ਅਸੀਂ, ਸਾਡੇ ਵਰਗੇ, ਅਸੀਂ ਕਦੇ ਵੀ ਅਕਾਲੀ ਦਲ ਦੀ ਸਪੋਰਟ 'ਚ ਅੱਜ ਤੱਕ ਨਹੀਂ ਰਹੇ ਤੇ ਨਾ ਕੋਈ ਹੁਣ ਲੱਗਦਾ ਵੀ ਅਕਾਲੀ ਦਲ ਦੀ, ਸਾਨੂੰ ਅਕਾਲੀ ਦਲ ਦੀਆਂ ਸਾਰੀਆਂ ਐਕਟੀਵਿਟੀਆਂ ਵਿੱਚ ਸਾਡਾ ਕੋਈ ਦਿਲਚਸਪੀ ਨਹੀਂ ਵੀ ਆਹ ਕੀ ਕਰ ਰਿਹਾ, ਕਿਹੜੀ ਮੈਂਬਰਸ਼ਿਪ ਕਰੂਗਾ, ਕਿਵੇਂ ਕਰੂਗਾ। ਪਰ ਸਾਡੀ ਅਕਾਲ ਤਖਤ ਵਿੱਚ ਜ਼ਰੂਰ ਇਸ ਗੱਲ ਦੀ ਹੈ ਵੀ ਸਾਡੀ ਆਸਥਾ ਜਾਂ ਇਸ ਕਿਸਮ ਦਾ ਹੈ ਵੀ ਜੇ ਸਿੱਖ ਪਰਿਵਾਰਾਂ 'ਚ ਜੰਮੇ ਸਾਰੇ ਬੰਦੇ ਉਸ ਸਿੱਖ ਕਲਚਰ ਨਾਲ ਜੁੜੇ ਹੋਏ ਆ, ਤਾਂ ਉਹਨਾਂ ਨੂੰ ਐਂ ਲੱਗਦਾ ਵੀ ਇਹਦੀ ਇੱਕ ਕਲਚਰ ਦੀ ਯੂਨਿਟੀ ਤਾਂ ਬਣ ਸਕੂਗੀ, ਰਹਿ ਸਕੂਗੀ, ਜਾਂ ਸਿੱਖ ਕਲਚਰ ਦੀ ਜਾਂ ਸਿੱਖੀ ਦੀ, ਜੇ ਅਕਾਲ ਤਖਤ ਇੱਕ ਰਹਿੰਦਾ, ਮਜ਼ਬੂਤ ਕਰਦਾ, ਸਿੱਖ ਰਹਿਤ ਮਰਯਾਦਾ ਨੂੰ ਕਾਫੀ ਕੰਟਰੋਲ ਕਰਦਾ ਤੇ ਉਹਦੀ ਰਹਿਤ ਮਰਯਾਦਾ ਉਹਦੇ ਰਾਹੀਂ ਦਿੱਤੀ ਹੋਈ ਮੰਨੀ ਜਾਂਦੀ ਹੈ। ਤੇ ਨਹੀਂ ਤਾਂ ਕੋਈ ਹੋਰ ਤੌਰ ਤਰੀਕਾ ਹੀ ਨਹੀਂ ਹੈ। ਇਸ ਕਰਕੇ ਤੇ ਇਹ ਇੱਕ ਸੈਂਟਰਲ ਪੁਆਇੰਟ ਹੈ। ਇਸ ਕਰਕੇ ਲੋਕਾਂ ਵਿੱਚ ਇਹਦਾ ਵਿਸ਼ਵਾਸ ਨਹੀਂ ਟੁੱਟਿਆ ਤੇ ਵਿਸ਼ਵਾਸ ਤਕੜਾ ਹੋਇਆ। ਅਕਾਲੀ ਦਲ ਇਹਦੇ ਵਿੱਚੋਂ ਹਾਰਿਆ ਸਾਰੀ ਗੱਲ ਚੋਂ, ਸਮਝਿਆ ਨਹੀਂ ਸੀ ਉਹ ਸਾਰੀ ਗੱਲ ਨੂੰ, ਤੇ ਉਹ ਨਿਰੀ ਵੋਟ ਬੈਂਕ ਦੀ ਪੋਲਿਟਿਕਸ ਤੇ ਚੱਲਦਾ ਹੈ। ਇਸੇ ਵੋਟ ਬੈਂਕ ਦੀ ਪੋਲਿਟਿਕਸ ਤੋਂ ਹੀ ਉਸਨੇ ਬਰਗਾੜੀ ਤੇ ਉਹ ਸਰਸੇ ਵਾਲੇ ਸਾਧ ਨੂੰ ਜਾਂ ਸਰਸੇ ਵਾਲੇ ਮੁਖੀ ਨੂੰ ਇਹਨਾਂ ਨੇ ਉਸ ਨੂੰ ਮਾਫ ਵੀ ਕੀਤਾ ਸੀ। ਇਹ ਸਾਰਾ ਕੁਝ ਇਹਨਾਂ ਨੇ ਵੋਟ ਬੈਂਕ ਬਣਾਉਣ ਲਈ ਕੀਤਾ ਸੀ ਆਪਦਾ। ਤੇ ਇਹ ਪਾਲਿਸੀਆਂ ਜਿਹੜੀਆਂ ਹੁੰਦੀਆਂ, ਇਹ ਧਰਮ ਦੇ ਖੇਤਰ ਦੇ ਵਿੱਚ ਜਾਂ ਇੱਕ ਧਰਮ ਹੈ ਜਿਹੜਾ, ਧਰਮ ਹੀ ਇੱਕ ਕਲਚਰ ਤਿਆਰ ਕਰਦਾ, ਵੱਡਾ ਹਿੱਸਾ ਧਰਮ ਦਾ ਹੁੰਦਾ ਕਲਚਰ ਦੇ ਵਿੱਚ। ਤੇ ਇਸ ਕਰਕੇ ਉਹ ਇਹ ਬੜੇ ਸੰਵੇਦਨਸ਼ੀਲ ਮਸਲੇ ਹੁੰਦੇ ਆ। ਇਹਨਾਂ ਨੂੰ ਤੁਸੀਂ ਓਨੀ ਕਰੂਡ ਤਰੀਕੇ ਨਾਲ ਵੋਟ ਬੈਂਕ ਦੀ ਪੋਲਿਟਿਕਸ ਵਿੱਚ ਨਹੀਂ ਕਨਵਰਟ ਕਰ ਸਕਦੇ, ਬਦਲ ਨਹੀਂ ਸਕਦੇ, ਜਿਹੜੀ ਕਿ ਅਕਾਲੀ ਦਲ ਨੇ ਬਦਲਣ ਦੀ ਕੋਸ਼ਿਸ਼ ਕੀਤੀ ਤੇ ਉਹੀ ਬਰਗਾੜੀ ਵਾਲੇ ਕੋਸ਼ਿਸ਼ ਤੋਂ ਬਾਅਦ ਹੀ ਅਕਾਲੀ ਦਲ ਥੱਲੇ ਲੱਗਣਾ ਸ਼ੁਰੂ ਕੀਤਾ। ਉਸੇ ਅਕਾਲੀ ਦਲ ਨੂੰ ਉਸੇ ਤੋਂ ਹੀ ਰਿਜੈਕਟ ਕਰਨਾ ਸ਼ੁਰੂ ਕੀਤਾ। ਇਸ ਕਰਕੇ 17 ਚ ਹਾਰਿਆ, 22 ਚ ਹਾਰਿਆ, 24 ਚ ਹਾਰਿਆ ਤੇ ਬਾਕੀ ਛੋਟੀਆਂ ਮੋਟੀਆਂ ਹੋਰ ਥਾਵਾਂ ਤੇ ਵੀ ਹਾਰਿਆ। ਹੁਣ ਇਹਦਾ ਕੋਈ ਵਜੂਦ ਹੈ ਨਹੀਂ। ਇੱਕ ਇਹਦਾ ਇੱਕ ਐਮਐਲਏ ਸੀਗਾ ਆਪਣਾ ਮਜੀਠੀਆ ਦੀ ਵਾਈਫ, ਬਿਕਰਮਜੀਤ ਸਿੰਘ ਮਜੀਠੀਆ ਦੀ ਵਾਈਫ, ਉਹ ਵੀ ਮਤਲਬ ਕਿ ਜੇ ਮਜੀਠੀਆ ਦੂਜੇ ਪਾਸੇ ਖੜਾ ਹੈ ਤਾਂ ਉਹ ਵੀ ਇਹਦੇ ਨਾਲ ਨਹੀਂ। ਇਸ ਕਰਕੇ ਇਹਨਾਂ ਦਾ ਅਸੈਂਬਲੀ ਵਿੱਚ ਵੀ ਕੋਈ ਹੈ ਨਹੀਂ। ਠੀਕ ਹੈ, ਪਾਰਲੀਮੈਂਟ ਵਿੱਚ ਹਰਸਿਮਰਨ ਬਾਦਲ ਖੜੀ ਹੈ ਇੱਕ, ਉਹ ਪਤਾ ਨਹੀਂ ਉਹ ਕਿਸ ਲੈਵਲ ਤੇ ਹੈ, ਕਿਵੇਂ ਹੈ, ਬਾਕੀ ਤਾਂ ਕੁਛ ਹੈ ਹੀ ਨਹੀਂ। ਤੇ ਇਹ ਸਾਰਾ ਕੁਝ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ। ਤੇ ਇਹ ਸਾਰੇ ਦੌਰ ਦੇ ਵਿੱਚੋਂ ਦੋ ਗੱਲਾਂ ਕਲੀਅਰ ਹੋਈਆਂ ਵੀ ਪੋਲਿਟਿਕਸ ਜਿਹੜੀ ਤੁਸੀਂ ਕਰਨਾ ਚਾਹੁੰਦੇ ਹੋ ਵੀ ਬੀਜੇਪੀ ਨਾਲ ਸੰਬੰਧ ਰਹੇ ਤੁਹਾਡਾ ਪੂਰਾ, ਅਲਟਰਾ ਨੈਸ਼ਨਲਿਜ਼ਮ ਵੱਲ ਗੱਲ ਕਰੋ ਸਾਰੀ ਉਸੇ ਕਿਸਮ ਦਾ, ਤੇ ਫੇਰ ਇੱਥੇ ਸਿੱਖ ਵੀ ਤੁਹਾਡੇ ਨਾਲ ਜੁੜੇ ਰਹਿਣਗੇ, ਜਾਂ ਐਸਜੀਪੀਸੀ ਨੂੰ ਵੀ ਵਰਤੀ ਜਾਓ, ਤੁਹਾਡੇ ਕੰਟਰੋਲ 'ਚ ਹੈ ਹੁਣ, ਤੇ ਇਲੈਕਸ਼ਨ ਨਾ ਹੋਣ ਦਿਓ ਐਸਜੀਪੀਸੀ ਦੀ, ਇਹ ਸਾਰਾ ਕੁਝ ਤੁਹਾਨੂੰ ਮਹਿੰਗਾ ਪਊਗਾ ਤੇ ਮਹਿੰਗਾ ਪੈ ਰਿਹਾ। ਹੁਣ ਇਹ ਸਾਰਾ ਕੁਝ ਬਦਲੂਗਾ, ਸਾਰੇ ਉੱਤੇ ਸਵਾਲ ਖੜੇ ਹੋ ਗਏ, ਸਵਾਲੀਆ ਚਿੰਨ੍ਹ। ਹਾਂਜੀ।
ਇਹਦੇ ਵਿੱਚ ਸਿੱਧੂ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਜਿਹੜੀ ਨਵੀਂ ਭਰਤੀ ਹੋਏਗੀ ਤਾਂ ਉਹਦੇ ਵਿੱਚ ਉਹੀ ਲੋਕ ਸ਼ਾਮਲ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਜਦੋਂ ਬਕਾਇਦਾ ਅਕਾਲੀ ਦਲ ਨੇ ਇਸ ਗੱਲ ਦਾ ਮੁਲਾਂਕਣ ਕਰਨ ਦੇ ਲਈ ਕਮੇਟੀ ਬਣਾਈ ਸੀ ਕਿ ਅਸੀਂ ਹਾਰ ਕਿਉਂ ਰਹੇ ਹਾਂ, ਤਾਂ ਉਹਦੇ ਵਿੱਚ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ ਉਹ ਕਮੇਟੀ ਬਣੀ ਸੀ। ਉਸ ਕਮੇਟੀ ਨੇ ਵੀ ਇਹੀ ਰਿਪੋਰਟ ਦਿੱਤੀ ਸੀਗੀ ਕਿ ਬਕਾਇਦਾ ਜਿਹੜੀ ਹੈ ਮਾਸਸ ਥੱਲੇ ਇਹ ਚਾਹੁੰਦੇ ਆ, ਵਰਕਰ ਥੱਲੇ ਇਹ ਚਾਹੁੰਦਾ ਹੈ ਕਿ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਬਦਲੀ ਜਾਵੇ, ਤਾਂ ਅਕਾਲੀ ਦਲ ਜਿਹੜਾ ਹੈ ਆਪਣੀ ਹੋਂਦ ਬਚਾ ਸਕੇਗਾ, ਆਪਣਾ ਆਪ ਅੱਗੇ ਲੈ ਕੇ ਤੁਰ ਸਕੇਗਾ। ਪਰ ਉਹ ਸਾਰੇ ਉਹੀ ਲੋਕ ਨੇ ਹੁਣ ਉੱਥੇ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਸਥਿਤੀ ਦੇ ਵਿੱਚ ਜਿਹੜਾ ਨਵਾਂ ਅਕਾਲੀ ਦਲ ਹੋਂਦ 'ਚ ਆਏਗਾ ਤੇ ਉਹਦੇ ਵਿੱਚ ਬਾਦਲ ਪਰਿਵਾਰ ਕਿਤੇ ਮਾਈਨਸ ਹੀ ਹੋ ਜਾਏਗਾ?
ਕਾਫੀ ਹੱਦ ਤੱਕ ਮਾਈਨਸ ਹੋਏਗਾ, ਕਿਉਂਕਿ ਉਹਦੇ ਵਿੱਚ ਇਹ ਵੀ ਹੈ ਨਾ ਵੀ ਤੁਸੀਂ ਦੂਜੀ ਵਾਰ ਕੋਈ ਪ੍ਰਧਾਨ ਨਹੀਂ ਬਣ ਸਕਦਾ ਦੋ ਟਰਮਾਂ ਤੋਂ ਵੱਧ, ਸ਼ਾਇਦ ਦੋ ਟਰਮਾਂ ਰੱਖੀਆਂ ਜਾਂ ਇੱਕ ਟਰਮ ਜਾਂ ਦੋ ਟਰਮ ਰੱਖੀ ਆ, ਤੇ ਉਹਦੇ ਚ ਕਈ ਸਭ ਦੀਆਂ ਪ੍ਰਧਾਨ ਤੋਂ ਲੈ ਕੇ ਥੱਲੇ ਤੱਕ ਉਹਨਾਂ ਨੇ ਸਾਰੀ ਸੁਜੈਸ਼ਨਾਂ ਜਿਹੜੀਆਂ ਅਲੱਗ ਦਿੱਤੀਆਂ, ਉਹ ਅਕਾਲੀ ਦਲ ਦੀਆਂ ਹੀ ਆ ਸਾਰੀਆਂ। ਅਕਾਲੀ ਦਲ ਦੇ ਵਿੱਚ ਅਕਾਲੀ ਦਲ ਦੇ ਯੂਨਿਟਾਂ ਨਾਲ ਗੱਲਬਾਤ ਕਰਕੇ ਤੇ ਸਾਰੇ ਅਕਾਲੀ ਦਲ ਲੀਡਰ ਨਾਲ ਕਰਕੇ ਉਹ ਰਿਪੋਰਟ ਤਿਆਰ ਹੋਈ ਸੀ। ਇਹ ਸਿਆਣੇ ਹੁੰਦੇ, ਪੋਲੀਟੀਕਲ ਬੰਦੇ ਹੁੰਦੇ ਤਾਂ ਉਸ ਨੂੰ ਮੰਨ ਲੈਣਾ ਚਾਹੀਦਾ ਸੀ। ਤੇ ਕੋਈ ਲੰਬਾ ਚੌੜਾ ਫਰਕ ਨਹੀਂ ਹੈ, ਜਿਹੜੇ ਸੁਧਾਰ ਅਕਾਲੀ ਦਲ ਵਾਲੇ ਇਹਨਾਂ ਦੇ ਵਿੱਚੋਂ ਹੀ ਆ ਤੇ ਇਹ ਇਹਨਾਂ ਦੇ ਨਾਲ ਹੀ ਇਕੱਠੇ ਰਹੇ ਆ। ਉਹ ਵੀ ਬੀਜੇਪੀ ਨਾਲ ਖੜੇ ਸੀ, ਇਹ ਵੀ ਬੀਜੇਪੀ ਨਾਲ ਖੜੇ ਆ, ਕੋਈ ਵਿਚਾਰਧਾਰਾ ਦਾ ਫਰਕ ਨਹੀਂ ਲੱਗਦਾ। ਇੱਕ ਬਸ ਪਰਸਨੈਲਿਟੀ ਕਲੈਸ਼ ਜੇ ਲੱਗਦੇ ਸੀ, ਉਹ ਹੋਏ ਆ ਇਹਨਾਂ ਦੇ ਆਪਸ ਦੇ ਅੰਦਰੋਂ ਅੰਦਰ ਹੀ, ਤੇ ਉਹ ਕਲੈਸ਼ ਦੇ ਵਿੱਚੋਂ ਹੀ ਇਹ ਸਾਰਾ ਕੁਝ ਵਧਿਆ। ਤੇ ਵਿਚਾਰਧਾਰਕ ਲੈਵਲ ਤੇ ਕੋਈ ਵੱਡਾ ਚੌੜਾ ਫਰਕ ਨਹੀਂ ਹੈ। ਇਸ ਤੋਂ ਗਿਣਿਆ ਤਾਂ ਇਹ ਜਾਂਦਾ ਵੀ ਸੁਧਾਰ ਲਹਿਰ ਵਾਲੇ ਤਾਂ ਜ਼ਿਆਦਾ ਬੀਜੇਪੀ ਨਾਲ ਜੁੜਨਾ ਚਾਹੁੰਦੇ ਆ, ਗੱਲ ਹੀ ਇੱਥੋਂ ਵਿਗੜੀ ਸੀ ਸਾਰੀ। ਤੇ ਉਹ ਕਹਿੰਦੇ ਸੀ ਵੀ ਹਜੇ ਆਪਾਂ ਥੋੜਾ ਜਿਹਾ ਵੇਖ ਕੇ ਚੱਲੀਏ, ਪਰ ਬੇਸਿਕਲੀ ਪਹਿਲੀ ਵਾਰੀ ਹੋਇਆ ਹੁਣ ਜਿਹੜਾ ਇੰਨੇ ਸਾਲਾਂ ਦੇ ਵਿੱਚ ਦੀ ਉਹ ਹੈ ਵੀ ਇਹਨਾਂ ਨੇ ਦਬੇ ਘੁੱਟੇ ਤਰੀਕੇ ਨਾਲ ਇਹ ਜਿਹੜਾ ਸਟਾਲਿਨ ਹੈ, ਚੀਫ ਮਿਨਿਸਟਰ ਹੈ ਇਹਦਾ ਤਾਮਿਲਨਾਡੂ ਦਾ, ਉਹਦਾ ਜਿਹੜਾ ਡੀਲਿਮੀਟੇਸ਼ਨ ਵਾਲੀ ਮੁਹਿੰਮ ਹੈ ਉਹਨੂੰ ਇਹਨਾਂ ਨੇ ਸਪੋਰਟ ਕੀਤਾ, ਕਿਉਂਕਿ ਪੰਜਾਬ 'ਚ ਸਪੋਰਟ ਕੀਤਾ, ਉਹ ਕਰ ਦਿੱਤਾ, ਉਹ ਤਾਂ ਭਗਵੰਤ ਮਾਨ ਨੇ ਵੀ ਕਰਤਾ, ਕਾਂਗਰਸ ਨੇ ਵੀ ਉਹਦਾ ਆਪਦੇ ਤੇ ਕਮੇਟੀ ਬਣਾਉਣ ਦੀ ਕੀਤੀ ਹੈ। ਪਰ ਜਿਹੜੀਆਂ ਉਹਦੀਆਂ ਜਿਵੇਂ ਉਸਨੇ ਜਿਵੇਂ ਰੀਜਨਲ ਪਾਰਟੀ ਨੂੰ ਚਾਹੀਦਾ ਵੀ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਦਾ ਵੀ ਵਿਰੋਧ ਕਰਨ, ਬਿਲਕੁਲ ਕੋਈ ਗੱਲਬਾਤ ਨਹੀਂ ਕੀਤੀ ਇਹਨਾਂ ਨੇ। ਜਾਂ ਉਹਨਾਂ ਦਾ ਹਿੰਦੀ ਨੂੰ ਇੰਪੋਜ਼ ਕਰ ਰਿਹਾ, ਉਹਦੇ ਉੱਤੇ ਪੰਜਾਬ ਦਾ ਬੁਰੀ ਤਰੀਕੇ ਨਾਲ ਅਕਾਲੀ ਦਲ ਵੇਲੇ ਹੀ ਹਾਰਿਆ। ਇਹਨਾਂ ਨੇ ਐਕਟ ਵੀ ਬਣਾਤਾ ਸੀ 2008 ਦੇ ਵਿੱਚ, ਤੋਂ ਐਕਟ ਨੂੰ ਨੋਟੀਫਾਈ ਵੀ ਕਰਤਾ ਸੀ, ਲਾਗੂ ਹੀ ਨਹੀਂ ਕੀਤਾ। ਤੋ ਇਸ ਕਰਕੇ ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਹਿੰਦੀ ਦੇ ਵਿਰੁੱਧ ਤਾਂ ਕੁਝ ਕੀਤਾ ਹੀ ਨਹੀਂ, ਵਿਰੁੱਧ ਨਾ ਕਹੋ, ਪੰਜਾਬੀ ਨੂੰ ਦੇ ਵਿਕਾਸ ਲਈ ਕੁਝ ਨਹੀਂ ਕੀਤਾ। ਲੈ ਪੰਜਾਬੀ ਸੂਬਾ ਬਣਿਆ ਸੀ, ਅਕਾਲੀ ਦਲ ਕਲੇਮ ਵੀ ਕਰਦਾ ਵੀ ਅਸੀਂ ਪੰਜਾਬੀ ਸੂਬਾ ਬਣਾਇਆ ਸੀ। ਤੋ ਇਸ ਕਰਕੇ ਨਾ ਲੈਂਗੁਏਜ ਤੇ ਕੀਤਾ, ਨਾ ਐਜੂਕੇਸ਼ਨ ਪਾਲਿਸੀ ਤੇ ਕੁਝ ਕੀਤਾ, ਨਾ ਡੀਲਿਮੀਟੇਸ਼ਨ ਤੇ ਪਹਿਲੀ ਵਾਰੀ ਬਿਆਨ ਦਿੱਤਾ, ਨਹੀਂ ਤਾਂ ਬਾਕੀ ਬਿਆਨ ਬੀਜੇਪੀ ਦੀ ਲਾਈਨ 'ਚ ਹੀ ਹੁੰਦੇ ਸੀ।
ਨਹੀਂ, ਇਹ ਤਾਂ ਸਰ ਠੀਕ ਹੈ ਜਿਹੜੀ ਬੀਜੇਪੀ ਦੀ ਲਾਈਨ ਹੈ, ਪਰ ਜਿਹੜੀ ਹੁਣ ਮੌਜੂਦਾ ਪਰਿਸਥਿਤੀਆਂ ਜਿਹਦੇ ਵਿੱਚ ਬਕਾਇਦਾ ਦਮਦਮੀ ਟਕਸਾਲ ਨੇ ਜਿਹੜਾ ਪੰਥਕ ਇਕੱਠ ਸੱਦਿਆ ਹੈਗਾ ਤੇ ਉਸ ਨੇ ਜਿਹੜੇ ਮਤੇ ਕੀਤੇ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਹੈ ਉਹ ਇਹ ਪੁਰਾਣੇ ਜਥੇਦਾਰਾਂ ਨੂੰ ਬਹਾਲ ਕਰ ਦੇਗੀ? ਤਾਂ ਕੀ ਉਹ ਜਿਹੜੀਆਂ ਪੁਰਾਣੀਆਂ ਸਥਿਤੀਆਂ ਤੇ ਉਹ ਜਿਹੜਾ ਮਤਾ ਹੈਗਾ, ਹੁਕਮਨਾਮਾ ਜਿਹੜਾ ਹੈਗਾ, ਉਸ ਨੂੰ ਇੰਪਲੀਮੈਂਟ ਕਰਾਉਣ ਦੇ ਲਈ ਇੱਕ, ਤੇ ਦੂਸਰਾ ਜਿਹੜਾ ਉਹਨਾਂ ਨੇ ਕਿਹਾ ਕਿ ਇਹੀ ਜਥੇਦਾਰ ਜਿਹੜੇ ਹੈ, ਜਿਹੜਾ ਉਹਨਾਂ ਨੇ ਮਤਾ ਪਾਸ ਕੀਤਾ ਪੰਥਕ ਇਕੱਠ ਨੇ, ਕਿ ਉਹ ਇਹਨਾਂ ਵਿਧੀ ਵਿਧਾਨ ਵੀ ਤਿਆਰ ਕਰਨ ਕਿ ਜਥੇਦਾਰ ਦੀ ਨਿਯੁਕਤੀ ਕਿੱਦਾਂ ਹੋਵੇ ਔਰ ਉਹਨੂੰ ਹਟਾਉਣ ਦੀ ਕੀ ਪ੍ਰਕਿਰਿਆ ਹੋਵੇ, ਇਹ ਸਾਰਾ ਕੁਝ ਕੀ ਤੁਹਾਨੂੰ ਲੱਗਦਾ ਕਿ ਇਸ ਪਾਸੇ ਕੋਈ ਫੈਸਲੇ ਹੋ ਸਕਦੇ ਆ ਜਾਂ ਪੁਰਾਣੇ ਜਥੇਦਾਰਾਂ ਨੂੰ ਬਹਾਲ ਕੀਤਾ ਜਾ ਸਕਦਾ?
ਵੇਖੋ, ਲੱਗਦਾ ਤਾਂ ਇਹ ਹੈ ਵੀ ਜਿਸ ਤਰੀਕੇ ਦੀ ਸਥਿਤੀ ਜਿੱਧਰ ਨੂੰ ਡਾਇਰੈਕਸ਼ਨ ਵੱਧ ਰਹੀ ਹੈ, ਉਹਦੇ ਵਿੱਚ ਇਹ ਹੈ ਵੀ 18 ਤੋਂ ਉਹਨਾਂ ਨੇ ਮੀਟਿੰਗ ਸੱਦ ਲਈ ਹੈ ਤੇ 17 ਦੀ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਹੈ ਤੇ ਉਹਨਾਂ ਨੂੰ ਕੋਈ ਨਾ ਕੋਈ ਫੈਸਲਾ ਲੈਣਾ ਹੀ ਚਾਹੀਦਾ। ਤੇ ਪਰ ਇਹ ਬੜਾ ਮੁਸ਼ਕਲ ਵੀ ਹੈ ਫੈਸਲਾ, ਸਾਰਾ ਇਹ ਫਸੇ ਹੋਏ ਆ, ਕਿਵੇਂ ਨਿਕਲਣਗੇ ਸਾਰਾ। ਬੜੀ ਦਲੇਰੀ ਤੇ ਕਨਫੈਸ਼ਨ ਚਾਹੀਦਾ ਸਾਰੀ ਗੱਲ ਦੇ ਵਿੱਚ, ਉਹ ਨਹੀਂ ਕਰ ਰਹੇ ਇਹ ਹਜੇ। ਨਿਕਲ ਕੇ ਸਾਰਾ ਕੱਲ੍ਹ ਦੀ ਜੋ ਮਾਫੀ ਮੰਗਣ ਗਏ ਸੀ, ਜਿਹੜੀਆਂ ਪੋਲੀਟੀਕਲ ਗਲਤੀਆਂ ਹੋਈਆਂ ਉਹਨਾਂ ਦੀ ਮਾਫੀ ਮੰਗ ਲੈਣੀ ਸੀ ਤੇ ਆਰਾਮ ਨਾਲ ਇਹ ਸਾਰਾ ਇੱਕ ਤਰ੍ਹਾਂ ਦਾ ਅਕਾਲੀ ਦਲ ਹੀ ਇਕੱਠਾ ਹੋ ਜਾਂਦਾ ਤੇ ਚੋਣ ਸ਼ਾਇਦ ਉਹਦੇ ਚੋਂ ਫਿਰ ਸੁਖਬੀਰ ਬਾਦਲ ਹੀ ਬਣ ਜਾਂਦਾ। ਇਹਨਾਂ ਦੀ ਜਿਹੜੀਆਂ ਸੌੜੀਆਂ ਸੋਚਾਂ ਵੀ ਅਸੀਂ ਆਉਣ ਨਹੀਂ ਦੇਣਾ, ਫਕਰੇ ਕੌਮ ਅਸੀਂ ਨਵੇਂ ਲਿਆ ਕੇ ਇਹਨਾਂ ਤੋਂ ਫਕਰੇ ਕੌਮ ਅਸੀਂ ਵਾਪਸ ਰਿਸਟੋਰ ਕਰਾਉਣਾ ਤੇ ਉਹ ਦੂਜੀਆਂ ਗੱਲਾਂ ਅਸੀਂ ਦੁਬਾਰਾ ਕਰਾਉਣੀਆਂ, ਇਹ ਆਪਣੇ ਆਪ ਵਿੱਚ ਕੋਈ ਬਹੁਤਾ ਸਹੀ ਨਹੀਂ ਸੀਗਾ। ਇਸ ਕਿਸਮ ਦੀ ਈਗੋ ਕੰਮ ਨਹੀਂ ਕਰਦੀ ਪੋਲਿਟਿਕਸ ਵਿੱਚ। ਪੋਲਿਟਿਕਸ ਵਿੱਚ ਤਾਂ ਰੁਖ ਦੇਖਣੇ ਪੈਂਦੇ ਆ ਵੀ ਮੈਜੋਰਿਟੀ ਦਾ ਰੁਖ ਕਿੱਧਰ ਨੂੰ ਗਿਆ, ਉਵੇਂ ਬਦਲਣਾ ਪੈਂਦਾ। ਤੁਸੀਂ ਆਪਣੀ ਗੱਲ ਥੋੜਾ ਆਪਣੇ ਸਵੈ ਚੋਂ ਜਾਂ ਆਪਣੀ ਈਗੋ ਚੋਂ ਜਾਂ ਆਪਣੇ ਹੰਕਾਰ ਚੋਂ ਕੋਈ ਗੱਲ ਕਰ ਸਕਦੇ ਹੋ। ਇਹ ਫਿਰ ਪੋਲਿਟਿਕਸ ਦੀ ਤੁਸੀਂ ਹਵਾ ਨਹੀਂ ਸਮਝਦੇ। ਇਹ ਲੱਗਦਾ ਇਹ ਹੈ ਵੀ ਜਿਹੜੇ ਇਹ ਸੁਖਬੀਰ ਬਾਦਲ ਨਾਲ ਜੁੜੇ ਹੋਏ ਸੀ ਸਾਰੇ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਪਈ। ਉਹ ਧੱਕਾ ਪੁਰਾਣਿਆਂ ਤਰੀਕੇ ਨਾਲ ਚੱਲਣ ਦੀ ਗੱਲ ਹੈ। ਹੁਣ ਦੋ ਤਿੰਨ ਜਿਹੜੀ ਤੁਸੀਂ ਗੱਲ ਪੁੱਛੀ ਆ ਵੀ ਕੀ ਹੋਊ, ਇਹਦੇ 'ਚ ਚਾਂਸਸ ਹੈਗੇ ਆ ਵੀ ਕੋਈ ਫੈਸਲਾ ਲੈ ਲੈਣ, ਪਰ ਜੇ ਨਾ ਲਿਆ 17 ਤਰੀਕ ਨੂੰ ਸਹੀ ਫੈਸਲਾ ਤੇ 18 ਦੀ ਮੀਟਿੰਗ ਵਿੱਚ ਹੋਰ ਵੀ ਸਖਤ ਇਹਦੇ ਵਿਰੁੱਧ ਫੈਸਲਾ ਆਉਣ ਦੇ ਚਾਂਸ ਹੈ। ਪਰ ਇੱਕ ਗੱਲ ਬੜੀ ਟੇਢੀ ਹੈ ਵੀ ਜਿਹੜਾ ਧੁੰਮੇ ਦਾ, ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮੇ ਦਾ ਸਾਹਮਣੇ ਆਉਣਾ, ਉਹ ਤਾਂ ਬੀਜੇਪੀ ਦਾ ਬੰਦਾ ਹੈ, ਉਹਦਾ ਸਾਹਮਣੇ ਆਉਣਾ, ਉਹਦਾ ਕੰਪੇਨ ਕਰਨਾ, ਇਹ ਆਪਣੇ ਆਪ ਵਿੱਚ ਬੜਾ ਇੰਟਰੀਗਿੰਗ ਹੈ, ਜਿਹਨੂੰ ਕਹਿ ਦਈਏ ਵੀ ਇਹਦੇ ਪਿੱਛੇ ਕੁਛ ਬੜਾ ਗੁੰਝਲ ਜਿਹੀ ਲੱਗਦੀ ਹੈ ਵੀ ਗੱਲ ਕੀ ਹੈ, ਕਿਉਂ ਹੋ ਰਿਹਾ, ਸਾਜ਼ਿਸ਼ੀ ਜਿਹਾ ਪ੍ਰੋਗਰਾਮ ਲੱਗੀ ਜਾ ਰਿਹਾ ਸਾਰਾ, ਵੀ ਹੋਰ ਕਿਹੜੀ ਪਾਰਟੀ ਇਹਦੇ ਚ ਇੰਟਰਸਟਡ ਹੈ, ਕੀ ਕਰਾਉਣ ਚ ਇੰਟਰਸਟਡ ਹੈ, ਇਹ ਸਾਰਾ ਨਵਾਂ ਲੱਗਾ। ਕਿਉਂਕਿ ਇਹ ਫੈਕਟਰ ਹੈ ਜਿਹੜਾ ਇਹ ਡੋਮੀਨੇਟ ਜਾਂ ਲੀਡ ਨਹੀਂ ਕਰਨਾ ਚਾਹੀਦਾ, ਕਿਉਂਕਿ ਹੁਣ ਤੱਕ ਤਾਂ ਇਹ ਬਾਦਲਾਂ ਨਾਲ ਰਿਹਾ, ਤੇ ਬਾਦਲਾਂ ਨਾਲ ਇਹ ਵੀ ਰਿਹਾ, ਬੀਜੇਪੀ ਦੇ ਫਰੰਟ ਤੇ ਸਿੱਧਾ ਚਲੇਗਾ, ਬਾਦਲ ਵੀ ਸਿੱਧੇ ਬੀਜੇਪੀ ਦੇ ਫਰੰਟ ਤੇ ਰਹੇ ਆ, ਅਲਾਇੰਸ ਰਿਹਾ ਉਹਨਾਂ ਦਾ ਓਪਨ ਲੈਵਲ ਤੇ, ਕੋਈ ਦੋਨਾਂ 'ਚ ਫਰਕ ਤਾਂ ਹੈ ਨਹੀਂ। ਪਰ ਹੁਣ ਇਹ ਅਕਾਲੀ ਦਲ ਦੇ ਵਿਰੋਧ 'ਚ ਖੜਾ ਹੈ ਤਾਂ ਇਹਦਾ ਮਤਲਬ ਵੀ ਕੁਝ ਬੀਜੇਪੀ ਵੀ ਕੁਝ ਡਿਫਰੈਂਟ ਲਾਈਨ ਤੇ ਕੁਝ ਡਿਫਰੈਂਟ ਰਿਜ਼ਲਟ ਲਿਆਉਣਾ ਚਾਹੁੰਦੀ ਹੈ। ਤੇ ਵੇਖੋ, ਇਸ ਕਰਕੇ ਹੁਣ ਇਹ ਪਤਾ ਲੱਗੂਗਾ। ਉਹ ਆਪਣੇ ਆਪ ਵਿੱਚ ਕੁਝ ਵੱਖਰੀ ਜਿਹੀ ਗੱਲ ਲੱਗਦੀ ਹੈ ਵੀ ਇਹਦੇ 'ਚ ਕੁਝ ਕਿੱਧਰ ਨੂੰ ਮੋੜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਹਾਂਜੀ।
ਤਾਂ ਸਭ ਬਾਕੀ ਦਾ ਜਿਹੜਾ ਓਵਰਆਲ ਜਿਹੜਾ ਮਾਹੌਲ ਇਹ ਬਣ ਗਿਆ ਹੈਗਾ, ਤੇ ਜੇ ਮੰਨ ਲਓ 17 ਨੂੰ ਨਹੀਂ ਫੈਸਲਾ ਲੈਂਦੇ ਤਾਂ ਫਿਰ ਜਿਹੜੀ 28 ਦੀ ਮੀਟਿੰਗ ਹੈ, ਜਿਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਅਪੀਲ ਕੀਤੀ ਗਈ ਹੈ ਸੰਗਤ ਨੂੰ ਕਿ ਹਰ ਪਿੰਡ ਚੋਂ ਟਰਾਲੀ ਲੈ ਕੇ ਪਹੁੰਚੇ, ਤੇ ਜੇ ਉਹ ਸਥਿਤੀ ਬਣਦੀ ਹੈ ਤਾਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਸਥਿਤੀ ਨੂੰ?
ਉਹ ਸਥਿਤੀ ਬਣਾਉਣ ਦੀ ਕੋਸ਼ਿਸ਼ ਹੋਈ, ਉਹ ਸਥਿਤੀ ਨੂੰ ਪਹਿਲਾਂ ਹੀ ਵਾਸ ਜਾਣ ਤਾਂ ਕਈ ਫੈਸਲੇ ਉਹ ਤੋਂ ਪਹਿਲਾਂ ਪਹਿਲਾਂ ਹੋਣ, ਉਹਦੀ ਮੀਟਿੰਗ ਹੀ ਨਾ ਹੋਵੇ। ਸ਼ਾਇਦ ਇਹ ਕੋਸ਼ਿਸ਼ ਜੇ ਸਿਆਣਪ ਵਾਲੀਆਂ ਕੋਈ ਵਿੱਚੋਂ ਕੋਈ ਸਿਆਣੇ ਐਲੀਮੈਂਟ ਅੱਗੇ ਆ ਜਾਣ ਤਾਂ ਉਹ ਸਥਿਤੀ ਪਹੁੰਚਣੀ ਚਾਹੀਦੀ। ਉਹ ਸਥਿਤੀ ਜੇ ਥੋੜ੍ਹਾ ਜਿਹਾ ਉਧਰ ਨੂੰ ਮੂਡ ਬਣਦਾ ਲੋਕਾਂ ਦਾ, ਤੇ ਫਿਰ ਅਕਾਲੀ ਦਲ ਦਾ ਤਾਂ, ਬਾਦਲ ਅਕਾਲੀ ਦਲ ਦਾ ਤਾਂ ਸਫਾਇਆ ਹੋ ਜਾਏਗਾ। ਇਹ ਤਾਂ ਫਿਰ ਕਿਤੇ ਹੈ ਵੀ ਨਹੀਂ, ਹੁਣ ਵੀ ਕੋਈ ਫੋਰਸ ਨਹੀਂ ਹੈ। ਸਿਰਫ ਇਹ ਫੋਰਸ ਇਸੇ ਕਰਕੇ ਵੀ ਐਸਜੀਪੀਸੀ ਤੇ ਕਬਜ਼ਾ, ਐਸਜੀਪੀਸੀ ਦੇ 150 ਵਿੱਚੋਂ 130 ਜਿਹੜੇ ਹੈ ਐਸਜੀਪੀਸੀ ਮੈਂਬਰ ਇਹਨਾਂ ਨਾਲ ਜੁੜੇ ਆ। ਹੁਣ ਜਿਸ ਤਰੀਕੇ ਨਾਲ ਜਥੇਦਾਰਾਂ ਨੂੰ ਇਹਨਾਂ ਨੇ ਲਾਹਿਆ, ਹੁਣ ਕਿੰਨੇ ਰਹਿਣਗੇ ਨਾਲ, ਉਹ ਜਨਰਲ ਹਾਊਸ ਦੀ ਮੀਟਿੰਗ ਹੋਵੇ ਤਾਂ ਪਤਾ ਲੱਗੂ। ਐਗਜ਼ੀਕਿਊਟਿਵ ਦੀ ਜਿਹੜੀ ਮੀਟਿੰਗ ਕਰਕੇ ਫੈਸਲੇ ਕਰਦੇ ਆ, ਇਹ ਆਪਣੇ ਆਪ 'ਚ ਗਲਤ ਫੈਸਲੇ ਆ। ਹੁਣ ਤੁਸੀਂ ਸੁਪਰੀਮ ਕੋਰਟ ਦਾ ਕਿਸੇ ਜੱਜ ਨੂੰ ਰਿਪੀਲ ਕਰਨਾ ਹੋਵੇ ਤਾਂ ਉਹ ਹਾਊਸ 'ਚ ਜਾਂਦੀ ਹੈ ਗੱਲਬਾਤ। ਇੱਥੇ ਵੀ ਜਨਰਲ ਹਾਊਸ ਨੂੰ ਵਿੱਚ ਮੀਟਿੰਗ ਹੋਣੀ ਚਾਹੀਦੀ ਸੀ ਜੇ ਕਿਤੇ ਇਹ ਲਾਹੁਣਾ ਸੀ ਤਾਂ ਉਹ ਬੰਦੇ ਜਿਹੜੇ ਜਿਸ ਕਿਸਮ ਦੇ ਕੋਈ ਰੂਲਿੰਗ ਕਲਿੱਕ ਹੁੰਦਾ, ਉਹਦੇ ਚੁਣੇ ਹੋਏ ਬੰਦੇ ਚਾਰ ਹੁੰਦੇ ਆ, ਉਹਨਾਂ ਨੂੰ ਪਿੱਛੇ ਤੋਂ ਕੋਈ ਗੱਲ ਕਹੀ ਜਾਂਦੀ ਹੈ, ਉਵੇਂ ਉੱਥੇ ਫੈਸਲੇ ਹੁੰਦੇ ਆ। ਜਨਰਲ ਹਾਊਸ ਦੀ ਮੀਟਿੰਗ ਚਾਹੀਦੀ ਸੀਗੀ ਜੇ ਇਹਨਾਂ ਨੂੰ ਲਾਹੁਣਾ ਵੀ ਸੀ ਤਾਂ ਜਨਰਲ ਹਾਊਸ ਐਸਜੀਪੀਸੀ ਦੀ, ਪਰ ਇਹ ਤਾਂ ਆਪਣੇ ਆਪ ਵਿੱਚ ਗਲਤ ਕੀਤਾ ਇਹਨਾਂ ਨੇ, ਕੁਝ ਵੀ ਨਹੀਂ ਕੀਤਾ। ਇਹ ਇੱਕ ਗਲਤ ਸਟੈਪ ਹੈ, ਬਹੁਤ ਹੀ ਉਹਨਾਂ ਦੀ ਇੱਕ ਤਰ੍ਹਾਂ ਬੇਇੱਜ਼ਤੀ ਭਰਿਆ ਸਟੈਪ ਹੈ ਉਹਨਾਂ ਨੂੰ ਇਸ ਕਿਸਮ ਦਾ ਲਾਹੁਣਾ। ਉਹਨਾਂ ਨੂੰ ਛੇਤੀ ਤੋਂ ਛੇਤੀ ਬਹਾਲ ਕਰ ਦੇਣ ਤਾਂ ਚੰਗੀ ਕਰ, ਪਰ ਇਹ ਸਾਰਾ ਕੁਝ ਹੁਣ ਇਕੱਠਾ ਹੀ ਹੋਵੇਗਾ ਤੇ ਜ਼ਿਆਦਾ ਬਹਾਲ ਵੀ ਹੋ ਜਾਣਗੇ ਤੇ ਜਾਂ ਇਹ ਤੋਂ ਪਿੱਛੋਂ ਵੀ ਹੋਰ ਵੀ ਜ਼ਿਆਦਾ ਖਰਾਬ ਤੇ ਲੜਾਈ ਝਗੜੇ ਦਾ ਰੌਲਾ ਹੋਊਗਾ, ਵਧੇਗਾ। ਹਾਂਜੀ।
ਹਾਂ ਸਿੱਧੂ ਸਾਹਿਬ, ਆਖਰੀ ਸਵਾਲ ਹੈ ਮੇਰਾ ਕਿ ਜਿਸ ਢੰਗ ਦੇ ਨਾਲ ਸਿੱਖ ਸਮਾਜ ਦੇ ਅੰਦਰ ਸਿੱਖ ਸਮਾਜ ਵੰਡਿਆ ਹੋਇਆ ਹੈ ਕਿ ਇੱਕ ਹਿੱਸਾ ਪੰਜਾਬ 'ਚ ਰਹਿ ਰਿਹਾ, ਇੱਕ ਦੇਸ਼ ਦੇ ਬਾਕੀ ਹਿੱਸਿਆਂ 'ਚ ਰਹਿ ਰਿਹਾ, ਇੱਕ ਵਿਦੇਸ਼ਾਂ 'ਚ ਬੈਠਾ ਹੈਗਾ, ਤਾਂ ਕੀ ਉਹ ਸਾਰੀ ਜਿਹੜੀ ਸਿੱਖ ਸੰਗਤ ਹੈਗੀ ਹੈ ਉਹ ਇਸ ਸਾਰੇ ਨੂੰ ਪ੍ਰਵਾਨ ਕਰੇਗੀ?
ਵੇਖੋ, ਸਭ ਤੇ ਇਸੇ ਕਰਕੇ ਤਾਂ ਅਸੀਂ ਕਹਿੰਦੇ ਹਾਂ ਵੀ ਸੁਪਰੀਮ ਜਿਹੜਾ ਅਕਾਲ ਤਖਤ ਹੈ, ਉਹਦੀ ਸਰਬ ਉੱਚਤਾ ਜਾਂ ਉਹਦੇ ਵੱਲੋਂ ਜਾਰੀ ਕੀਤੀ ਮਰਯਾਦਾ ਉਹ ਕਾਇਮ ਰਹਿਣੀ ਚਾਹੀਦੀ ਹੈ, ਏਕਤਾ ਦਾ ਕੇਂਦਰ ਰਹਿਣਾ ਚਾਹੀਦਾ। 120-30 ਕੰਟਰੀਆਂ ਦੇ ਵਿੱਚ ਤਾਂ ਸਿੱਖ ਵਸਦੇ ਆ, ਥੋੜ੍ਹੀ ਵੱਡੀ ਗਿਣਤੀ ਦੇ ਵਿੱਚ। ਹੁਣ ਸਿੱਖ ਕੋਈ ਇੱਥੇ ਪੰਜਾਬ 'ਚ ਤਾਂ ਹੈ ਨਹੀਂ ਇਕੱਲੇ, ਪੰਜਾਬ ਤੋਂ ਬਾਹਰ ਵੀ ਰਹਿੰਦੇ ਆ, 17-18% ਤਾਂ ਪੰਜਾਬ ਤੋਂ ਬਾਹਰ ਹੈ ਤੇ ਬਾਕੀ ਵਿਦੇਸ਼ਾਂ ਵਿੱਚ ਵੀ ਹੈਗੇ 13-14% ਦੇ ਨੇੜੇ ਤੇੜੇ ਸਿੱਖ ਜਿੰਨੇ ਆ, ਉਹਨਾਂ ਚੋਂ ਵੱਡੀਆਂ ਗਿਣਤੀਆਂ ਰਹਿੰਦੀਆਂ। ਇਸ ਕਰਕੇ ਸਾਨੂੰ ਸਾਰਾ ਫੈਸਲਾ ਜਿਹੜਾ ਹੈ ਹੁਣ ਇੱਥੇ ਪੰਜਾਬ ਦੇ SGPC ਦੇ ਫੈਸਲੇ ਨਾਲ ਨਹੀਂ ਅਸੀਂ ਚੱਲ ਸਕਦੇ, ਜਿਹਦੇ ਤੇ ਇੱਕ ਧਿਰ ਕਾਬਜ਼ ਆ, ਇੱਕ ਅਕਾਲੀ ਦਲ ਬਾਦਲ ਦੇ ਕੰਟਰੋਲ 'ਚ ਹੈ। ਹੁਣ ਥੋੜ੍ਹਾ ਜਿਹਾ ਵੱਡੇ ਲੈਵਲ ਤੇ ਵੱਡੇ ਪਰਸਪੈਕਟਿਵ ਵਿੱਚ ਕਰਨਾ ਪਊਗਾ, ਫੇਰ ਹੀ ਕੰਮ ਚੱਲੂਗਾ। ਨਹੀਂ ਜੇ ਫੇਰ ਵੀ ਇਹਨਾਂ ਨੇ ਸਾਰਾ ਕੁਛ ਐਂ ਕੀਤਾ ਤਾਂ SGPC ਦੀ ਇਲੈਕਸ਼ਨ ਜੇ ਨਹੀਂ ਕਰਦੇ ਜਾਂ ਨਹੀਂ ਕਰਾਉਣ ਦਿੰਦੇ ਜਾਂ BJP ਨਾਲ ਅੰਦਰੋਂ ਅੰਦਰੀ ਇਹ ਸਾਂਝ ਭਿਆਲੀ ਰੱਖਦੇ ਆ ਵੀ BJP ਦੀ ਅਕਾਲੀ ਇਹਦੀ SGPC ਦੀ ਇਲੈਕਸ਼ਨ ਨਾ ਕਰਾਈ ਜਾਵੇ, ਤਾਂ SGPC ਦੀ ਐਜ਼ ਸੱਚ ਹੀ ਜਿਹੜੀ ਹੋਂਦ ਹੈ ਨਾ, ਉਹਦੇ ਉੱਤੇ ਹੀ ਸਵਾਲ ਉੱਠਣਗੇ ਵੀ ਉਹ ਕਾਨੂੰਨੀ ਹੈ, ਲੈਜੀਟੀਮੇਟ ਹੈ। ਜਿਵੇਂ ਹੁਣ ਤਰਲੋਚਨ ਸਿੰਘ ਵਰਗਿਆਂ ਨੇ ਜਾਂ ਦਿੱਲੀ ਵਰਗਿਆਂ ਨੇ ਕਹਿ ਤਾ ਵੀ 5 ਸਾਲ ਦੇ ਪਿੱਛੋਂ ਡਿਜ਼ਾਲਵ ਕਿਉਂ ਨਹੀਂ ਹੁੰਦੀ ਜੀ, ਕਰਾਓ, ਡਿਜ਼ਾਲਵ ਹੋ ਜਾਣੀ ਚਾਹੀਦੀ ਆ। ਇਹ ਤਾਂ ਕੋਈ ਆਪਣੇ ਆਪ 'ਚ 5 ਸਾਲ ਦਾ ਸੀਗਾ ਦੌਰ ਇਹਦਾ, 5 ਸਾਲ ਦੇ ਪਿੱਛੋਂ ਡਿਜ਼ਾਲਵ ਕਰੋ, ਖਤਮ ਕਰੋ। ਇਹ ਤਾਂ ਆਪਣੇ ਆਪ ਵਿੱਚ ਹੀ ਇਲੈਜੀਟੀਮੇਟ ਹੈ, ਆਪਣੇ ਆਪ 'ਚ ਇਲੀਗਲ ਹੈ SGPC। ਇਹ ਕੀ ਹੁੰਦੀ ਹੈ? ਇਸ ਕਰਕੇ SGPC ਤੇ ਵੀ ਸਵਾਲ ਉੱਠਣ ਲੱਗ ਜਾਣਗੇ ਤੇ ਉਹਦੀ ਜਿਹੜੀ ਅੰਤਰਿਮ ਕਮੇਟੀ ਆ ਉਹਦੇ ਤੋਂ ਤਾਂ ਉੱਠਣੇ ਉੱਠਣੇ ਆ। ਹਾਂਜੀ।
ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਹੋਰ ਤੁਸੀਂ ਕੋਈ ਆਖਰੀ ਗੱਲ ਕਹਿਣੀ ਹੋਵੇ?
ਬਸ ਬੜੀ ਇੰਟਰਸਟਿੰਗ ਲੜਾਈ ਚੱਲ ਰਹੀ ਹੈ ਸਾਰੀ, ਦਿਲਚਸਪ ਹੈ ਸਾਰੀ ਗੱਲ, ਇਹ ਠੀਕ ਸੇਧ 'ਚ ਜਾ ਰਹੀ ਹੈ ਜਿਹੜੀ ਹੁਣ ਇਹਨਾਂ ਦਿਨਾਂ 'ਚ ਹੋਈ ਹੈ। ਤੇ ਦੇਖੋ ਆਹ ਜਿਹੜੀਆਂ 17 ਦੀ ਮੀਟਿੰਗ, 18 ਦੀ ਮੀਟਿੰਗ ਤੇ 28 ਦੀ ਮੀਟਿੰਗ, ਇਹ ਤਿੰਨੇ ਫੈਸਲਾ ਕਾਫੀ ਹੱਦ ਤੱਕ ਫੈਸਲਾ ਕੁਨ ਹੋਣਗੀਆਂ। ਇਹਨਾਂ ਚੋਂ ਕੀ ਨਿਕਲਦਾ, ਸਾਨੂੰ ਉਮੀਦ ਹੈ ਵੀ ਇਹ ਠੀਕ ਹੀ ਨਿਕਲੇਗਾ, ਕਿਉਂਕਿ ਉਹ ਕਬਜ਼ੇ ਵਾਲੀ ਲਾਈਨ ਹੈ ਜਿਹੜੀ ਪਹਿਲਾਂ ਵਾਲੀ ਸੁਖਬੀਰ ਬਾਦਲ ਵਾਲੀ, ਉਹ ਪਹਿਲਾਂ ਹੀ ਉਹਨੂੰ ਬਹੁਤ ਮਾਰ ਪਾ ਚੁੱਕੀ ਹੈ। ਅਖਲਾਕੀ ਲੈਵਲ ਤੇ ਵੀ ਡਾਊਨ ਹੈ, ਮੋਰਲੀ ਵੀ ਡਾਊਨ ਹੈ, ਤੇ ਹੁਣ ਉਹ ਬਹੁਤਾ ਸਟੈਂਡ ਵੀ ਨਹੀਂ ਲੈ ਸਕਦੇ। ਹਾਂਜੀ।
ਜੀ, ਇੱਥੇ ਹੀ ਅਸੀਂ ਅੱਜ ਦੇ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੀ ਗੱਲਬਾਤ ਬਾਰੇ ਤੁਹਾਡੀ ਕੋਈ ਰਾਏ ਹੋਵੇ ਜਾਂ ਤੁਹਾਡੀ ਕੋਈ ਟਿੱਪਣੀ ਹੋਵੇ ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।